ਕਦੋਂ ਦਾ ਕੰਮ ਚੱਲਦਾ ਪਿਆ ਜੀ? ਅੱਜ ਦੇ ਹਾਲਾਤ ਦੱਸ ਦਿਓ, ਅੱਖਾਂ ਦੇਖੇ।
ਮੇਰਾ ਨਾਮ ਸ਼ਾਮ ਲਾਲ ਹੈ। ਕੰਮ ਚੱਲਦੇ ਤੇ ਤਾਂ ਕਾਫੀ ਦੇਰ ਹੋ ਗਈ। ਇਸ ਵਾਰ ਤਾਂ ਬਹੁਤ ਹੀ ਬੁਰਾ ਹਾਲ ਹੈ ਕਿ ਹਰ ਵੇਲੇ 24 ਘੰਟੇ ਮਾਈਨਿੰਗ ਹੋਇਆ ਕਰਦੀ, ਦਿਨ ਰਾਤ ਟਿੱਪਰ ਚੱਲੇ ਵੀ ਹੈ। ਹਾਂ, ਬੁਰਾ ਹਾਲ ਕਰਤਾ ਨਹੀਂ ਪਹਾੜ ਪੱਟ ਪੱਟ ਕੇ।
ਕੋਈ ਪੁੱਛਣ ਵਾਲਾ ਕੋਈ ਨਹੀਂ?
ਕੋਈ ਪੁੱਛਦਾ ਨਹੀਂ ਜੀ ਇੱਥੇ। ਇੱਥੇ ਬਥੇਰੇ ਅਸੀਂ ਵੀਡੀਓ ਵੀ ਪਾਈਆਂ, ਕਈ ਵਾਰੀ ਪਾਈਆਂ, ਤੁਸੀਂ ਵੀ ਪਾਈਆਂ ਆ ਕੇ। ਕਿਸੇ ਨੇ ਨਹੀਂ ਆ ਕੇ ਪੁੱਛਿਆ ਜੀ ਵੀ ਕਾਹਤੇ ਹੋ ਰਹੀ ਹੈ। ਤੇ ਪਰਸੋਂ ਸਾਡਾ ਮੁੰਡਾ ਬਚ ਕੇ ਇੱਥੇ ਗੱਡੀ ਥੱਲੇ ਦੇ ਦਿੱਤਾ, ਉਹਨੇ ਇੱਥੇ ਵੀ ਪਰਸੋਂ ਵੀ ਕਾਫੀ ਇਕੱਠ ਹੋਇਆ। ਤਾਂ ਉਹ ਵੀ ਫਿਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਤੇ ਹੁਣ ਵੀ ਉਸੀ ਤਰ੍ਹਾਂ ਗੱਡੀਆਂ ਬਗੈਰ ਨੰਬਰਾਂ ਤੇ ਟਿੱਪਰ ਚੱਲੀ ਜਾਂਦੇ ਆ, ਕੋਈ ਮਤਲਬ ਹੀ ਨਹੀਂ ਹੈ।
ਤੁਹਾਨੂੰ ਕੀ ਲੱਗਦਾ, ਮਤਲਬ ਆਪਣੀ ਮਰਜ਼ੀ ਨਾਲ ਚੱਲਦਾ ਪਿਆ ਜਾਂ ਕਿਸੇ ਸ਼ਹਿ
ਇਹ ਦੇਖੋ ਜੀ, ਇਹ ਤਾਂ ਕਿਸੇ ਦੇ ਸ਼ਹਿ ਪਰ ਹੀ ਹੋ ਰਿਹਾ ਜੀ ਕੰਮ। ਇੱਦਾਂ ਕੋਈ ਚੱਲ ਆ ਸਕਦਾ? ਇਹ ਤਾਂ ਕਿਸੇ ਦੇ ਸ਼ਹਿ ਪਰ ਹੋ ਰਿਹਾ।
ਸਰਕਾਰ ਪ੍ਰਸ਼ਾਸਨ ਨੂੰ ਪਤਾ ਨਹੀਂ ਜੀ ਐਡਾ ਬੜੇ
ਪਤਾ ਹੀ ਹੈ ਜੀ, ਤਾਂ ਵੀਡੀਓ ਪੈਣੀਆਂ, ਰੋਜ਼ ਵੀਡੀਓ ਪੈਣੀਆਂ। ਪੈਣੀਆਂ ਹੀ ਆ, ਉਹ ਵੀ ਤਾਂ ਦੇਖਦੇ ਹੀ ਹੈ। ਹੈ ਕਿ ਨਹੀਂ? ਕੋਈ ਇੱਥੇ ਨਹੀਂ, ਕਿਸੇ ਨੇ ਨਹੀਂ ਪੁੱਛਿਆ ਵੀ ਤੁਹਾਨੂੰ ਕਿਆ ਦੁੱਖ ਹੈ, ਕਿਆ ਤਕਲੀਫ ਹੈ।
ਕਿਉਂ ਨਹੀਂ ਕਾਰਵਾਈ ਹੁੰਦੀ?
ਸਾਨੂੰ ਸਮਝ ਨਹੀਂ ਆਉਂਦੀ, ਮਿਲੇ ਗਿਲੇ ਵੇ ਸਾਰੇ। ਅਸੀਂ ਸਾਨੂੰ ਕੋਈ ਪਤਾ ਹੀ ਨਹੀਂ ਇਹਦੇ ਬਾਰੇ।
ਜੇ ਏਦਾਂ ਦੇ
ਅਸੀਂ ਤਾਂ ਰੌਲਾ ਹੀ ਪਾ ਸਕਦੇ, ਦੱਸ ਸਕਦੇ ਸਾਰਿਆਂ ਨੂੰ, ਮਾਤੜ ਤੋਂ ਮਾਤੜ ਦੱਸ ਸਕਦੇ ਵੀ ਸਾਡੀ ਆਹ ਤਕਲੀਫ ਆ, ਹੱਲ ਕਰੋ ਜੀ।
ਜੇ ਐਵੇਂ ਦੇ ਹਾਲਾਤ ਰਹੇ?
ਬਸ ਫਿਰ ਸਰ ਗਏ ਸਾਡੇ ਤਾਂ ਗਏ ਸਮਝੋ, ਇੱਥੋਂ ਤਾਂ ਗਏ, ਬੁਰਾ ਹਾਲ ਹੈ।
ਕਿੰਨੇ ਕਿੰਨੇ ਉੱਚੇ ਪਹਾੜ ਸੀ, ਕਿੰਨੇ ਕਿੰਨੇ ਨੀਚੇ ਕਰਤੇ ਆ?
ਹੁਣ ਤੁਸੀਂ ਦੇਖ ਲਓ ਵੀ ਉਹ ਪਹਾੜ ਉਹ ਕਿੱਥੇ ਹੈਗਾ ਜੀ, ਉਹ ਕਿੱਥੇ ਹੈਗਾ, ਆਹ ਥੱਲੇ ਦੇਖ ਲਓ।
ਮੇਰੇ ਹਿਸਾਬ ਨਾਲ ਇਹ ਹੋਊਗੇ 500-500 ਦੇ ਫੁੱਟ ਦੇ ਜ਼ਿਆਦਾ ਹੋ ਜੇ ਉੱਪਰ ਨੂੰ ਦੇਖੀਏ, ਤੇ ਹੁਣ 500-500 ਥੱਲੇ ਨੂੰ ਕਰਤਾ।
ਇਹ ਤੁਸੀਂ ਮੌਕੇ ਤੇ ਖੜੇ ਹੋ, ਹਾਲਾਤ ਕਿਵੇਂ ਦੇ ਨੇ? ਅੱਖਾਂ ਦੇਖੀ ਹਾਲਾਤ ਹੈ। ਪਹਾੜਾਂ ਦੀ ਕਿੰਨੀ ਹਾਈਟ ਉੱਪਰ ਸੀ ਤੇ ਹੁਣ ਪਹਾੜ ਕਿੰਨੇ ਨੀਚੇ ਕਰ ਦਿੱਤੇ ਗਏ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਕਹਿਣ ਨੂੰ ਸ਼ਬਦ ਨਹੀਂ ਹੈ ਵੀ ਜਿਹੜਾ ਇੱਥੇ ਹਿਸਾਬ ਲੱਗਦਾ, ਜਾਂ ਤਾਂ ਲੋਕ ਸ਼ਰੀਫ ਹੈ ਜਾਂ ਇਹਨਾਂ ਨੂੰ ਦਬਾਇਆ ਜਾਂਦਾ, ਜਿਹੜੀਆਂ ਸਰਕਾਰਾਂ ਦੇ ਡਰ ਹੁੰਦੇ, ਡਾਂਗ ਦੇ ਜਾਂ ਜੇਲ੍ਹਾਂ ਦੇ। ਜਿੱਦਾਂ ਇਹ ਹਾਲਾਤ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਭੋਗਿਆ ਹੈ, ਦਰਿਆਵਾਂ ਦੇ ਨਾਲ ਰਹਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਖਮਿਆਜਾ ਐਡਾ ਭੋਗਣਾ ਪਿਆ। ਸਰਕਾਰਾਂ ਆ ਕੇ ਉਹ ਦਿੰਦੀਆਂ, ਰਾਹਤ ਦਿੰਦੀਆਂ ਜੀ, ਉਹ ਪੈਕੇਜ ਦੇਤਾ, ਪੈਕੇਜ ਦੇਤਾ। ਆ ਜਿਹੜੇ ਅੱਜ ਸਰਕਾਰ ਕਿੱਥਾ ਨਹੀਂ, ਅੱਜ ਪ੍ਰਸ਼ਾਸਨ ਕਿੱਥਾ ਹੈ? ਕਿੱਥਾ ਇਹ ਮਾਈਨਿੰਗ ਵਿਭਾਗ ਦੇ ਕਿੱਥੇ ਬੰਦੇ ਗਏ ਵੇ ਜਿਹੜੇ ਹੋਰ ਫੋਰੈਸਟ ਵਿਭਾਗ ਦੇ? ਇਹ ਕਿਹਨੂੰ ਪਰਮਿਸ਼ਨਾਂ ਦੇਤੀਆਂ ਵਾ? ਕੌਣ ਬੰਦੇ ਆ ਜਿਹੜਾ ਇਹੋ ਜਿਹਾ ਅੰਨ੍ਹੇਵਾਹ ਕੰਮ ਕਰ ਰਿਹਾ ਔਰ ਲੱਖਾਂ ਟਿੱਪਰ ਦਿਨ ਦੇ ਵਿੱਚ ਨਿਕਲ ਰਿਹਾ? ਕੌਣ ਬੰਦਾ ਹੈ ਜਿਹੜਾ ਇਹਦੇ ਕਿਤੇ ਲੱਗਦਾ ਨਹੀਂ ਪਤਾ? ਸਭ ਨੂੰ ਪਤਾ ਹੁੰਦਾ। ਇਹ ਸਭ ਮਿਲੀ ਭੁਗਤ ਹੈ। ਥੱਲੇ ਪਰਚੀ ਵਾਲੇ ਬੈਠੇ, ਆਹ ਚੀਜ਼ ਨੂੰ ਲੁੱਟ ਲਓ, ਉੱਥੇ ਪਰਚੀ ਕੱਟ ਲਓ, ਆਪਣੀਆਂ ਮਸ਼ੀਨਾਂ ਲਾ ਲਓ, ਆਪਣੇ ਹਿੱਸੇ ਰੱਖ ਲਓ ਕ੍ਰੈਸ਼ਰਾਂ ਦੇ ਵਿੱਚ, ਆਪ ਜਿਹੜਾ ਲੈ ਲੈ ਕੇ ਪੈਸਾ ਫਿਰ ਦਿੱਲੀ ਪਹੁੰਚਾ ਦਿਓ, ਕੁਛ ਆਪਣੇ ਘਰਾਂ 'ਚ ਰੱਖ ਲਓ। ਇਹ ਜਿਹੜੀਆਂ ਗੱਲਾਂ ਏ, ਇਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਆਮ ਇਨਸਾਨ, ਆਮ ਲੋਕ ਜਿਹੜੇ ਆਪਣਾ ਗਰੀਬੀ 'ਚ ਗੁਜ਼ਰ ਬਸਰ ਲੱਗੇ ਵੇ ਕਰਨ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਬਹੁਤ ਬੜਾ ਅਸੀਂ ਨੁਕਸਾਨ ਉਠਾਵਾਂਗੇ। ਸਾਡੇ ਭਰਾ ਏ, ਠੀਕ ਹੈ, ਜੇ ਮੈਂ ਸ਼ਾਹਪੁਰ ਬੇਲੇ ਤੋਂ ਚੱਲ ਕੇ ਆ ਗਿਆ 40 ਕਿਲੋਮੀਟਰ, ਇਹ ਸਾਡੇ ਪਰਿਵਾਰ ਨਹੀਂ ਹੈ, ਸਾਡੇ ਲੋਕ ਨਹੀਂ ਹੈ? ਪਰ ਇਹ ਜਿੱਦਾਂ ਦਾ ਇਹਦੇ ਪਰਲੇ ਪਾਸਾ, ਇਹ ਸਿਰਫ ਇੱਕ ਦਿਖਾਵਾ ਹੈ ਜੀ। ਆਹ ਮੈਂ ਤੁਹਾਨੂੰ ਦਿਖਾਦਾ, ਆਹ ਸਿਰਫ ਇੱਕ 4 ਫੁੱਟ, 3 ਫੁੱਟ, ਇਹਨੂੰ ਐ ਚੜ੍ਹ ਕੇ ਦੇਖਣ ਨੂੰ ਲੱਗਦਾ ਵੀ ਅੱਗਾ ਪੱਧਰਾ ਹੈ। ਜਿੱਦਾਂ 3 ਫੁੱਟ ਦੀ ਵੀ ਚੌੜਾਈ ਨਹੀਂ ਇਹਦੀ, ਪਰਲੇ ਪਾਸਾ 300 ਫੁੱਟ ਡੂੰਘਾ ਹੈ। ਜੇ ਜਦੋਂ ਉਹ ਪਾਣੀ ਇਕੱਠਾ ਹੋ ਕੇ ਇਹਦੇ ਵਿੱਚ ਪੈ ਗਿਆ, ਇਹ ਜਦੋਂ ਟੁੱਟੂਗਾ, ਇਹਦਾ ਫਿਰ ਕਿਆ ਬਣੂਗਾ ਗਾਂਹ ਜਾ ਕੇ? ਇਹ ਸਾਰਾ ਦਿਖਦਾ ਨਹੀਂ ਹੈ ਸਰਕਾਰਾਂ ਨੂੰ? ਕਿੱਥੇ ਗਏ ਵੇ ਜਿਹੜੇ ਇਹਦੇ ਨਾਲ ਸੰਬੰਧਿਤ ਬੰਦੇ ਆ?
ਇਹ ਆਉਣ ਵਾਲੇ ਸਮੇਂ 'ਚ ਬਹੁਤ ਬੜਾ ਨੁਕਸਾਨ ਹੈ ਤੇ ਜਿਹੜਾ ਇਹ ਖਣਿਜ ਪਦਾਰਥ ਹੈ, ਜਿਹੜੇ ਸਾਡੇ ਵਾਤਾਵਰਨ ਨੂੰ ਲੱਗੇ ਵੇ ਖਰਾਬ ਕਰਨ, ਇਹਦੇ ਵਿੱਚ ਸਰਕਾਰ ਅਗਰ ਦਖਲ ਨਾ ਦਊਗੀ, ਮਜਬੂਰੀ ਬਸ ਸਾਨੂੰ ਐਸਾ ਕੰਮ ਕਰਨਾ ਪਊਗਾ, ਫਿਰ ਮੁੜ ਕੇ ਇੱਥੇ ਆ ਕੇ ਗੋਡੀਆਂ ਟੇਕ ਟੇਕ ਕੇ ਮਿੰਨਤਾਂ ਕਰਨਗੇ। ਅਸੀਂ ਨਹੀਂ ਮੰਨਦੇ ਇਸ ਗੱਲਾਂ ਨੂੰ।
NGT ਦੇ ਵਿੱਚ ਵੀ ਇਹ ਮੁੱਦਾ ਚੱਲਿਆ ਹੋਇਆ ਹੈ ਜੀ ਕਿ ਨਹੀਂ ਹੋਊਗੀ ਮਾਈਨਿੰਗ, ਫਿਰ ਵੀ NGT ਦੇ ਆਦੇਸ਼ਾਂ ਨੂੰ ਵੀ ਟਿੱਚ ਜਾਣਦੀ ਹੈ ਜੀ ਸਰਕਾਰ ਪ੍ਰਸ਼ਾਸਨ।
ਦੇਖੋ ਜੀ, ਜਦ ਅਸੀਂ ਉੱਥੇ ਦੇ ਆਏ, ਮੈਨੂੰ ਹੀ ਮਿਲ ਗਏ ਸੈਂਕੜੇ ਟਿੱਪਰ, ਜਿਨ੍ਹਾਂ ਦਾ ਕੋਈ ਨੰਬਰ ਹਰਿਆਣੇ ਦਾ, ਜਿਨ੍ਹਾਂ ਦੀ ਕੋਈ ਬਾਡੀ ਦੀ ਮੈਜ਼ਰਮੈਂਟ ਨਹੀਂ ਵੀ ਉਹ ਕਿੱਡੀ ਕੁ ਬਾਡੀਆਂ ਭਰ ਭਰ ਕੇ ਜਾ ਰਹੇ। ਫਿਰ ਕਿੱਥੇ NGT? ਉਹ ਕਿੱਥੇ ਹੈ ਜਿਹੜਾ ਮਾਈਨਿੰਗ ਵਿਭਾਗ ਹੈ? ਕਿੱਥੇ ਹੈ ਜਿਹੜੇ ਹੋਰ ਇਹਦੇ ਨਾਲ ਪ੍ਰਸ਼ਾਸਨ ਵਾਲੇ ਥਾਣੇ 'ਚ ਭਰ ਭਰ ਕੇ ਬੈਠੇ, ਜਿਹੜੇ ਗਰੀਬਾਂ ਦੇ ਮਾੜੀ ਜਿਹੀ ਦਰਖਾਸਤ ਦੇ ਵਿੱਚ ਚਾਰ ਚਾਰ ਬੰਦੇ ਨੂੰ ਚੱਕ ਕੇ ਘਰੋਂ ਲਿਆਂਦੇ, ਕਿੱਥੇ ਉਹ ਬੰਦੇ? ਇਹਦੇ ਬਾਅਦ ਹੁਣ ਕਿਆ ਸੋਚੀਏ ਵੀ ਇਹਦੇ ਬਾਅਦ ਕਿਆ ਤੁਸੀਂ ਹੱਲ ਕਿਆ ਕਰਨਾ ਚਾਹੁੰਦੇ ਇੱਥੇ ਇਲਾਕੇ ਦਾ? ਵੀ ਇੱਥੇ ਤੁਸੀਂ ਖੂਹੇ ਮਾਰ ਦਿਓ, ਲੋਕਾਂ ਨੂੰ ਉਜਾੜ ਦਿਓ, ਇਹਨਾਂ ਨੂੰ ਵੀ ਵਿੱਚ ਦੱਬ ਦਿਓ ਮਾਰ ਕੇ। ਮੈਂ ਤਾਂ ਇਹ ਗੱਲ ਕਹੂੰਗਾ, ਇਹ ਬਿਲਕੁਲ ਟਰਾਲੀ ਵਾਲਾ, ਟਰਾਲੀ ਇੱਕ ਗਰੀਬ ਦੀ ਹੈ, ਉਹ ਕਿਸੇ ਮੰਤਰੀ ਸਾਹਿਬ ਦੇ ਰਿਸ਼ਤੇਦਾਰ ਦੇ ਨਹੀਂ, ਉਹਦੇ ਚਾਚੇ ਦੇ ਨਹੀਂ, ਉਹਦੇ ਭੂਆ ਦੇ ਮੁੰਡੇ ਦੀ ਨਹੀਂ, ਉਹ ਟਰਾਲੀ ਇੱਕ ਗਰੀਬ ਦੀ ਹੈ। ਉੱਥੇ ਜਾ ਕੇ ਪਰਚਾ ਹੋ ਸਕਦਾ, ਹੋਰ ਨਹੀਂ ਹੋ ਸਕਦਾ। ਟਿੱਪਰ ਤਾਂ ਇੱਥੇ ਐਸੇ ਜਨਾਨੀਆਂ ਜਿਹੜੀਆਂ ਗੁੰਡਿਆਂ ਵਾਲੇ ਕੰਮ ਕਰਦੀਆਂ ਵੀ ਰੋਕਿਆ ਤੇ ਕਾਵੇ ਟਿੱਪਰ ਥਾਪੀ ਮਾਰ ਕੇ ਗੱਲ ਕਰਦੀਆਂ, ਜਿਨ੍ਹਾਂ ਨੇ ਇੱਥੇ ਗੁਰਦੁਆਰਿਆਂ ਤੇ ਤੱਕ ਢਾਹ ਲਾਈ। ਬਿਲਕੁਲ ਵੀ ਗਰੀਬ ਤੇ ਪਰਚਾ ਹੋ ਸਕਦਾ ਇੱਥੇ ਪਰ।
ਤੁਸੀਂ SDO ਸਾਹਿਬ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਜੀ ਵੀ ਮੈਂ ਸੋਮਵਾਰ ਨੂੰ ਤੁਹਾਡੇ ਨਾਲ ਗੱਲ ਕਰ ਲੂੰਗਾ ਜਾਂ ਤੁਸੀਂ ਮੇਰੇ ਨਾਲ ਗੱਲ ਕਰ ਲਿਓ। ਸੋਮਵਾਰ ਨੂੰ ਆਪਾਂ ਇਹ ਆ ਕੇ ਇੱਥੇ ਵਿਜ਼ਿਟ ਕਰਾਂਗੇ, ਇੱਥੇ ਜੋ ਹੋਇਆ ਅਸੀਂ ਉਹਦੇ ਹਿਸਾਬ ਦੇ ਨਾਲ ਬਣਦੀ ਕਾਰਵਾਈ ਕਰਾਂਗੇ ਔਰ ਦੱਸਾਂਗੇ ਕਿੱਥੇ ਲੀਗਲ ਹੈ, ਕਿੱਥੇ ਅਨਲੀਗਲ ਹੈ। ਜੇ ਕੋਈ ਇਹਨੂੰ ਚੀਜ਼ ਨੂੰ ਕਹਿ ਦੇ ਵੀ 500 ਫੁੱਟ ਉੱਚਾ ਜਿੱਥੇ ਮਸ਼ੀਨਾਂ ਚੜ੍ਹੀਆਂ ਵਾ, ਜੇ ਲੀਗਲ ਹੈ, ਤਾਂ ਮੈਂ ਕਹੂੰਗਾ ਜਿਨ੍ਹਾਂ ਇਹ ਕਾਨੂੰਨ ਬਣਾਏ ਵੇ, ਅਸੀਂ ਪੰਜ ਸੱਤ ਪੜ੍ਹੇ ਵੇ, ਤਾਂ ਉਹ ਬੇਵਕੂਫ ਬੰਦੇ ਆ ਜਿਨ੍ਹਾਂ ਨੇ ਇਹ ਲੀਗਲ ਦੇ ਵਿੱਚ ਲਿਆ। ਐ ਤਾਂ ਫਿਰ ਕੋਈ ਵੀ ਲਿਖ ਦਵਾ ਲੀਗਲ ਹੈ, 500 ਫੁੱਟ ਥੱਲੇ ਨੂੰ ਪੱਟ ਦੋ, ਉਹ ਵੀ ਲੀਗਲ ਹੈ। ਫਿਰ ਇਹ ਮੈਨੂੰ ਐ ਦੱਸੋ ਗੱਲ ਵੀ ਤੁਸੀਂ ਧਰਤੀ ਨੂੰ ਚਾਹੁੰਦੇ ਕਿਆ, ਤੁਸੀਂ ਕਿਆ ਕਰਨਾ ਚਾਹੁੰਦੇ? ਕਿੱਦਾਂ ਦੇ ਸਾਡੇ ਨੁਕਸਾਨ ਹੋਏ ਪਿਛਲੇ ਟਾਈਮ ਦੇ ਵਿੱਚ, ਸਾਡੇ ਪਰਿਵਾਰਾਂ ਦੇ ਪਰਿਵਾਰ ਹੜ੍ਹ ਗਏ, ਪਿੰਡਾਂ ਦੇ ਪਿੰਡ ਹੜ੍ਹ ਗਏ, ਸਾਡੇ ਘਰ ਕੋਠੀਆਂ ਪਾਈਆਂ ਹੜ੍ਹ ਗਈਆਂ, ਆਹ ਗੱਲਾਂ ਦੇ ਕਾਰਨ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਾਗ ਜਾਓ। ਜੇ ਇੱਕ ਵਾਰੀ ਲੋਕ ਜਾਗ ਗਏ, ਤੁਹਾਨੂੰ ਫਿਰ ਸੌਣਾ ਮੁਸ਼ਕਲ ਹੋ ਜਾਊਗਾ ਦਿਨ ਰਾਤ ਵਾਸਤੇ।